ਜੀ ਲਖਵਿੰਦਰ ਜੀ ਕਿਤਾ ਅਗ ਲਖਵਿੰਦਰ ਜੀ ਅੱਗ ਲੱਗੀ ਅੱਗ ਲੱਗੀ ਜੀ ਬਿਜਲੀ ਦੇ ਛੋਟ ਛੋਟ ਨਾਲ ਅੱਗ ਲੱਗੀ ਆ ਤੇ ਇਹ ਅੱਗ ਲੱਗੀ ਦੋ ਥਾਂ ਤੇ ਇੱਕ ਲੱਗੀ ਆ ਸਾਹਮਣੇ ਇੱਥੇ ਲੱਗੀ ਇੱਕ ਉਹ ਸਾਹਮਣੇ ਲੱਗੀ ਉੱਥੇ ਅੱਗ ਲੱਗੇ ਤੋਂ ਬਾਅਦ ਤੁਹਾਨੂੰ ਕਿਤਾ ਪਤਾ ਲੱਗਾ ਕਿੱਥੇ ਸੀ ਅਸੀਂ ਇੱਥੇ ਨੇੜੇ ਗੇਰੇ ਪੱਠੇ ਨੂੰ ਪਾਣੀ ਲਾਉਣ ਦੇ ਸੀ ਤੇ ਆਈ ਦੋ ਚਾਰ ਕਿੱਲੇ ਪਿੱਛੇ ਸੀ ਜਦੋਂ ਅੱਗ ਲੱਗੀ ਪੰਬਰ ਮਚਿਆ ਅਸੀਂ ਉੱਥੋਂ ਆਏ ਭੱਜੇ ਭੱਜ ਕੇ ਆ ਕੇ ਫਿਰ ਇੱਥੇ ਆਗੂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਫੋਨ ਫੋਨ ਕੀਤੇ ਬੰਦੇ ਨੂੰ ਟਰੈਕਟਰ ਲਿਆਂਦਾ ਬੰਦੇ ਸੱਦੇ ਸਾਰੇ ਤੇ ਸੱਦੇ ਕਿ ਬਹੁਤ ਮੁਸ਼ਕਲ ਦੇ ਨਾਲ ਕਾਬੂ ਪਾਇਆ ਕਿਤੇ ਜਨਾ ਕਾਬੂ ਪਾਇਆ ਜਾਂਦਾ ਤੇ ਅੱਗ ਤਕਰੀਬਨ ਤਕਰੀਬਨ ਇਹ 30 40 ਕਿੱਲੇ ਦਾ ਨੁਕਸਾਨ ਹੋਣਾ ਸੀ ਕਿਉਂਕਿ 5 6 7 ਕਿੱਲੇ ਕਨਕ ਹੋੜ ਵੀ ਖੜੀ ਹੈ ਨਾਲ ਜਿੱਥੇ ਤੱਕ ਅੱਗ ਪਹੁੰਚ ਗਈ ਸੀ ਇਸ ਕਰਕੇ ਥੋੜਾ ਜਿਹਾ ਬਚਾਅ ਹੋ ਗਿਆ ਅਗ ਲਗਨ ਦਾ ਹਾਂਜੀ ਸ਼ਰਕਟ ਸਾਟੀ ਆ ਅਗ ਲਗਨ ਦਾ ਕਾਰਨ ਕਿਉਂਕਿ ਤਾਰਾਂ ਢਿਲੀਆਂ ਨੇ ਤੇ ਇਹਦੇ ਕਰਕੇ ਜਦੋਂ ਹਵਾ ਚੱਲਦੀ ਆ ਤੇ ਤਾਰਾਂ ਤੇ ਛਾਟ ਨਿਕਲਦੀ ਆ ਹਾਲੇ ਤੱਕ ਬਿਜਲੀ ਵਾਲੇ ਆਉਂਦੇ ਆ ਗੇਰਾ ਮਾਰ ਕੇ ਚੱਲ ਜਾਂਦੇ ਆ ਦੇਖਦੇ ਆ ਪਰ ਹਾਲੇ ਤੱਕ ਤਾਂ ਕੋਈ ਨਹੀਂ ਇੱਕ ਵਾਰੀ ਆਇਆ ਸੀਗੇ ਮੈਂ ਕਿਹਾ ਵੀ ਸੀ ਉਹਨਾਂ ਨੂੰ ਜੀ ਭਾਜੀ ਤਾਰਾਂ ਕੱਸ ਦਿਓ ਤੇ ਕਿਤੇ ਕਣਕ ਨੂੰ ਵਟਾ ਲਓ ਤੇ ਫੇਰ ਆਵਾਂਗੇ ਨਹੀਂ ਜੀ ਫਾਇਰ ਬ੍ਰਿਗੇਡ ਵਗੈਰਾ ਕੋਈ ਨਹੀਂ ਪਹੁੰਚੀ ਇੱਥੇ ਕੋਈ ਅਧਿਕਾਰੀ ਤੁਹਾਡੇ ਤੱਕ ਪਹੁੰਚ ਕੀਤੀ ਕਿਸੇ ਨੇ ਹਾਲੇ ਤੱਕ ਭਾਈ ਕੋਈ ਅਧਿਕਾਰੀ ਨਹੀਂ ਪਹੁੰਚਿਆ ਇੱਥੇ ਮੰਗ ਜੀ ਸਾਰੇ ਇਹੀ ਕਰਨਾ ਚਾਹੁੰਦੇ ਜੇ ਸਾਡਾ ਨੁਕਸਾਨ ਹੋਇਆ ਉਹਨਾਂ ਦਾ ਥੋੜਾ ਜਿਹਾ ਮਾਪਜਾ ਵਗੈਰਾ ਦੇਣਾ ਚਾਹੀਦਾ ਸਰਕਾਰ ਨੂੰ ਔਰ ਆ 2.5-3 ਕਿਕਰ ਜਿਹੜੀ ਖੇਤ ਆ ਔਰ ਸਾਰਾ ਨਾਰ ਸੜ ਗਿਆ ਥੋੜੀ ਬਣਾਉਣੀ ਸੀ ਡੰਗਰ ਪਸ਼ੂ ਹੈ ਨੇ ਲੋਕਾਂ ਤੇ ਵੀ ਆਪਣੇ ਵੀ ਸਾਰਿਆਂ ਦੇ ਇਹਦਾ ਘਾਟਾ ਪੈਣਾ ਸਾਨੂੰ ਠੀਕ ਹੈ ਅੱਜ ਪਿੰਡ ਕੀ ਨਾਮ ਆਪਣਾ ਕੁਲਰਾਜਕੌਰ ਕਿਹੜਾ ਪਿੰਡ ਆਪਣਾ ਕੋਲਪੁਰ ਇਹ ਜਿਹੜੀ ਅੱਜ ਆ ਕੇ ਲੱਗੀ ਆ ਕਿਦਾਂ ਲੱਗੀ ਆ ਇਹ ਕੀ ਕਹਿੰਦੇ ਤਾਰ ਨੂੰ ਦੇ ਨਾਲ ਸਰਕਟ ਨਾਲ ਹੋਇਆ ਅੱਜ ਬਦਲ ਤਾਰ ਤਾਰ ਨੂੰ ਅੱਗ ਲੱਗੀ ਨਾ ਤਾਰ ਦਾ ਸਰਕਟ ਕਰ ਕਰ ਦਿੱਤੀ ਜਿਹੜਾ ਬਿਜਲੀ ਦਾ ਸਰਕਟ ਸ਼ਾਰਟ ਹੋਇਆ ਹਾਂਜੀ ਹਾਂਜੀ ਕਿੰਨਾ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਸਾਡਾ 2-3 ਕਨਾਲਾਂ ਦੇ ਗੇੜ-ਗੇੜ ਚ ਹੋਇਆ ਤੁਹਾਨੂੰ ਅੱਗ ਲੱਗੀ ਆ ਤੁਹਾਨੂੰ ਕਿਦਾਂ ਪਤਾ ਲੱਗਾ ਸਾਨੂੰ ਕੀ ਕਹਿੰਦੇ ਨੇ ਥੂ ਮਤਲਬ ਫੋਨ ਕਿ ਗਿਆ ਬੰਦਿਆਂ ਦਾ ਪਰਵਰਤੀ ਬੰਦੇ ਨੇ ਉਹਨਾਂ ਨੇ ਫੋਨ ਕੀਤਾ ਕਿ ਤੁਹਾਡੀ ਪਹਿਲੇ ਨੂੰ ਅੱਗ ਲੱਗੀ ਕਣਕ ਨੂੰ ਅੱਗ ਲੱਗੀ ਕਿਤਾ ਬਚਾਈ ਕਿਦਾਂ ਫਿਰ ਆਸੇ-ਪਾਸੇ ਟਰੈਕਟਰ ਸੱਦੇ ਔਰ ਪਿੰਡ ਦੇ ਆਲੇ ਦੁਆਲੇ ਤੇ ਲੋਕੀ ਬਹੁਤ ਆਏ ਉਹਨਾਂ ਨੇ ਮਦਦ ਕੀਤੀ ਤੇ ਫੇਰ ਤਿੰਨ ਚਾਰ ਕਿੱਲੇ ਕਣਕ ਹੋਰ ਸੀ ਜਿਹੜੀ ਅੱਗ ਲੱਗਦੀਆਂ ਨਹੀਂ ਸੀ ਤੇ ਇਹ ਸੰਘਰਸ਼ ਇੱਕ ਬਹੁਤ ਜ਼ਿਆਦਾ ਕਰਨਾ ਪਿਆ ਤੇ ਇਹਦੇ ਕਰਕੇ ਹੀ ਬਚਾਅ ਹੋਇਆ ਤੇ ਬਿਜਲੀ ਵਾਲਿਆਂ ਨੂੰ ਕਹਿਣਾ ਚਾਹੀਦਾ ਕਿ ਅਲਰਟ ਰਹਿਣ ਇਹਨਾਂ ਚੀਜ਼ਾਂ ਦਾ ਖਿਆਲ ਰੱਖਣ ਤਾਰਾਂ ਤੁਰਾਂ ਨੂੰ ਕੱਸਣਾ ਚਾਹੀਦਾ। ਆਗੇ ਜਿਹੜੀ ਇਹ ਬਿਜਲੀ ਦਾ ਸਰਕਟ ਛਾਟ ਹੋਣਾ ਲੱਗ ਹਾਂਜੀ ਹਾਂਜੀ ਸਰਕਟ ਸ਼ਾਰਟ ਕਣਕ ਹੋਰ ਵੀ ਲੱਗੇ ਸੀ ਹਾਂਜੀ ਹਾਂਜੀ ਤਿੰਨ ਕਿੱਲੇ ਸਾਡੀ ਹੀ ਕਣਕ ਤਿੰਨ ਕਿੱਲੇ ਸੀ ਲੱਗੇ ਕੋਲ ਉਹ ਬਚਾਅ ਹੋ ਗਿਆ ਹਾਂਜੀ ਉਹਦਾ ਬਚਾਅ ਹੋ ਗਿਆ ਕੋਈ ਹੋਰ ਵਿਭਾਗ ਦਾ ਕੋਈ ਅਧਿਕਾਰੀ ਇੱਥੇ ਆ ਕੇ ਪਹੁੰਚ ਕੀਤੀ ਤੁਹਾਡੇ ਤੱਕ ਨਹੀਂ ਨਹੀਂ ਕੋਈ ਨਹੀਂ ਆਇਆ ਸਾਡੇ ਕੋਲ ਕੋਈ ਨਾ ਕੋਈ ਨਹੀਂ ਆਈ ਤਾਂ ਮਾਂ ਕੀ ਕਰਨੀ ਚਾਹੁੰਦੇ ਸਰਕਾਰ ਤੋਂ ਇਹ ਸਰਕਾਰ ਕੋਲ ਮੰਗ ਕਰਨੇ ਚਾਹੁੰਦੇ ਆ ਕਿ ਅੱਗੇ ਤੋਂ ਵਾਸਤੇ ਇਨਾਂ ਤਾਰਾਂ ਤੁਰਾਂ ਨੂੰ ਮਤਲਬ ਕਸਣਾ ਚਾਹੀਦਾ ਧਿਆਨ ਦੇਣਾ ਚਾਹੀਦਾ ਹਰ ਕੋ ਵਾਸਤੇ ਕਿ ਜੀਵਨ ਦਾ ਤੁਹਾਨੂੰ ਪਤਾ ਅੱਗੇ ਹੀ ਬਸੇਰੀਆਂ ਮੰਗਾਈਆਂ ਨੇ ਤੇ ਨਹੀਂ ਕੁੱਟ ਸਕਦਾ